ਗੌਰ ਨਾਲ ਦੇਖੋ ਬਾਈ, ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ। ਖਾਲਸਿਆਂ ਨੇ ਆਪਣਾ ਕੇਸਰੀ ਨਿਸ਼ਾਨ ਹੈ ਜਿਹੜਾ ਉਹ ਖਨੌਰੀ ਬਾਰਡਰ ਤੇ ਝੁਲਾਇਆ ਹੋਇਆ ਹੈ ਤੇ ਆਪਣੇ ਜੋਸ਼ ਨੂੰ ਇਸ ਕੇਸਰੀ ਝੰਡੇ ਰਾਹੀਂ ਦਰਸਾ ਰਹੇ ਨੇ। ਜਿਹੜੇ ਇਹ ਨੌਜਵਾਨ ਨੇ, ਕਿੱਦਾਂ ਕੇਸਰੀ ਝੰਡੇ ਲੈ ਕੇ ਖਨੌਰੀ ਬਾਰਡਰ ਤੇ ਫੌਜ ਅੱਗੇ ਆਪਣਾ ਜੋਸ਼ ਦਿਖਾ ਰਹੇ ਨੇ ਅਤੇ ਫੌਜ ਨੂੰ ਦੱਸ ਰਹੇ ਨੇ ਵੀ ਇਹ ਬਾਰਡਰ ਪਾਰ ਕਰਨਾ ਸਾਡਾ ਦਸ ਪੰਦਰਾਂ ਮਿੰਟਾਂ ਦੀ ਕੰਮ ਹੈ। ਇਸ ਵੀਰਾਂ ਦਾ ਜੋਸ਼ ਨੂੰ ਦੇਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਬਣ ਕੇ, ਤਾਂ ਕਿ ਸਾਰੇ ਪੰਜਾਬ ਨੂੰ ਪਤਾ ਲੱਗ ਸਕੇ ਕਿ ਨੌਜਵਾਨਾਂ ਦੇ ਵਿੱਚ ਕਿੰਨਾ ਜੋਸ਼ ਹੈ ਤੇ ਇਸ ਜੋਸ਼ ਨੂੰ ਦੇਖ ਕੇ ਸਾਰਾ ਪੰਜਾਬ ਉੱਠੇ ਤੇ ਸਾਰੇ ਪੰਜਾਬ ਦੇ ਹਿੱਤਾਂ ਦੇ ਲਈ ਇਹ ਨੌਜਵਾਨ ਇੱਥੇ ਬਾਰਡਰਾਂ ਤੇ ਲੜ ਰਹੇ ਨੇ। ਇਹ ਕਿਸੇ ਇੱਕ ਇੱਕ ਬੰਦੇ ਦਾ ਕੰਮ ਨਹੀਂ, ਇਹ ਕਿਸੇ ਇੱਕ ਬੰਦੇ ਦੇ ਕੰਮ ਖਾਤਰ ਨਹੀਂ ਲੜ ਰਹੇ, ਪੂਰੇ ਪੰਜਾਬ ਦੇ ਹਿੱਤਾਂ ਦੇ ਲਈ ਇਹ ਲੜ ਰਹੇ ਨੇ। ਪੰਜਾਬ ਹਰਿਆਣਾ ਇਕੱਠਾ ਹੋਇਆ ਹੋਇਆ ਹੈ। ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਕਰੋ ਤੇ ਸਾਰੇ ਇੱਥੇ ਬਾਰਡਰਾਂ ਤੇ ਪਹੁੰਚੋ, ਚਾਹੇ ਸੰਭੂ ਬਾਰਡਰ ਦੀ ਗੱਲ ਹੋਵੇ, ਚਾਹੇ ਖਨੌਰੀ ਬਾਰਡਰ ਦੀ ਹੋਵੇ, ਸਾਰੇ ਜਣੇ ਇੱਥੇ ਆ ਕੇ ਇਹਨਾਂ ਸਾਰੇ ਵੀਰਾਂ ਦਾ ਵੀਰ ਬਣ ਕੇ ਸਾਥ ਦਿਓ। ਇਹ ਜੋਸ਼ ਦੇਖੋ, ਇਹ ਨੌਜਵਾਨਾਂ ਦਾ ਜੋਸ਼ ਦੇਖੋ, ਜਿਹੜੇ ਆਪਦੇ ਬਾਪੂਆਂ ਦੇ ਅੱਗੇ ਲੱਗ ਕੇ ਇਸ ਬਾਰਡਰ ਦੇ ਸਭ ਤੋਂ ਅੱਗੇ ਖੜੇ ਨੇ ਉਹਨਾਂ ਗੋਲੀਆਂ ਦਾ ਮੁਕਾਬਲਾ ਕਰਨ ਦੇ ਲਈ, ਉਹਨਾਂ ਬੰਬਾਂ ਦਾ ਮੁਕਾਬਲਾ ਕਰਨ ਦੇ ਲਈ ਜੋ ਇਹ ਜ਼ਹਿਰੀਲੀਆਂ ਗੈਸਾਂ ਛੱਡਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।